ਬਾਰਿਸ਼ ਚੰਗੀ ਠੋਕ ਕੇ ਪੈਣ ਡਈ। ਮੈਂ ਵੈਸੇ ਲਾਇਆ ਸਾ ਵੀ ਅਸੀਂ ਨਾਲ ਹੀ ਅਠਾਈ ਤੋਂ ਲੱਗ ਗਿਆ ਸੀ। ਤੇ ਇਹ ਮੇਰੇ ਹਿਸਾਬ ਨਾਲ ਤਿੰਨ ਵਜੇ ਦੀ ਪੈਣ ਡਈ ਹੈ ਤੇ ਹੁਣ ਪੰਜ ਵੱਜ ਗਏ ਜੀ।
ਅੱਜ ਤੀਜੇ ਦਿਨ ਫੇਰ ਗਲੂਕੋਸ ਲੱਗ ਗਿਆ, ਦਵਾਈ ਲੱਗ ਗਈ ਤੇ ਵੇਖੋ ਹੁਣ ਕੀ ਬਣ ਡਿਆ। ਕਦੀ ਸਿਰ ਦਰਦ, ਕਦੀ ਪੇਟ ਦਰਦ, ਕਦੀ ਬੇਹੋਸ਼ੀ। ਮਹਾਰਾਜ ਕਿਰਪਾ ਕਰੇ, ਬਾਬਾ ਨਾਨਕ ਦੁੱਖ ਦੂਰ ਕਰੇ।
ਆ ਗਏ ਮੰਮੀ ਹੁਣੀ। ਹਾਂਜੀ ਉਸਤਾਦ ਜੀ ਆ ਗਏ ਜੀ। ਕੀ ਹਾਲ ਚਾਲ ਹੁਣ?
ਠੀਕ ਰਾਤੀ ਪਾਠ ਕੀਤਾ ਡੈਡੀ ਤੇਰੇ ਨੇ।
ਠੀਕ ਹੋ ਗਿਆ?
ਇੰਨਾ ਚਿਰ ਕੁੜੀਆਂ ਦੇ ਗੋਦੀ ਚ ਚੁੱਕ ਛੱਡਿਆ ਮੈਂ।
ਅੱਛਾ।
ਫਿਰ ਲਾਗੇ ਪਾਠ ਕਰਦੇ ਰਹੇ, ਫਿਰ ਸੌਂ ਗਿਆ।
ਫਿਰ ਮੁੜ ਕੇ ਸਵੇਰੇ ਠੀਕ ਰਿਹਾ?
ਫਿਰ ਤਿੰਨ ਤਿੰਨਾਂ ਘੰਟਿਆਂ ਬਾਅਦ ਫਿਰ ਉੱਠਿਆ। ਛੇ ਵਜੇ।
ਕਿੰਨਾ ਸੋਹਣਾ ਬਹਿ ਕੇ ਕੱਟਦੀ ਉਧਰ ਪੈਰਾਂ ਨੂੰ।
ਕੀ ਕਹਿੰਦੇ ਨੇ ਅੱਛਾ, ਨੇਲ ਕਟਰ ਕੱਟਣ ਨੇਲ ਨਹੀਂ ਕੱਟਣਾ ਆਪਣੇ।
ਬਹੁਤ ਘੁਮਾਇਆ ਉਹਨੇ।
ਕੱਟ ਲਾ ਪੈਰਾਂ ਤੇ ਕੱਟ।
ਡੈਡੀ ਦੇ ਪੈਰ ਪੈਰ ਤੇ ਨਾ ਉਹਨੇ
ਬਹੁਤ ਖੋਦਿਆ ਇੱਥੇ ਤੇ।
ਕਿੰਨੀ ਕੁ ਵਜੇ
ਇਹ ਭਾਵੇਂ ਨਾੜ ਵੱਢ ਦਿੰਦੀ।
ਇਹ ਦਾ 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 ਨਹੁੰ ਕੱਟ ਦੋ, ਜਾਓ।
ਮਾਂ ਇੱਕ ਨਾ ਵੱਜਣੀ ਨੂੰ ਅੱਗੇ ਪੀੜ ਹੋਈ ਪਤਾ।
ਜਾਂ ਨਹੁੰ ਕੱਟ ਦੋ।
ਮੋਟਾ ਭਾਈ ਬਣ ਗਿਆ।
ਚੱਲ ਆਪਣੇ ਬਹਿ ਕੇ ਨਹੁੰ ਕੱਟ।
ਸੁੱਖ ਤੇ ਉੱਠ ਕੇ ਬੈਠੀ ਐ ਪੰਜ ਵਜੇ ਦੀ।
ਪੰਜ ਵਜੇ?
ਆ।
ਇਹ ਹੁਣੇ ਉੱਠੀ?
ਪੰਜ ਵਜੇ ਦੀ ਭਰਾਵਾ। ਮੁੰਡੇ ਨੇ ਨਿੱਛ ਮਾਰਤੀ, ਕਹਿੰਦੇ ਘਰੋਂ ਤੁਰਨ ਲੱਗਿਆ ਨਿੱਛ ਨਹੀਂ ਮਾਰੀ ਦੀ। ਮਾੜੀ ਹੁੰਦੀ ਨਾ, ਹਨਾ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆ ਮੰਮੀ ਜੀ ਦੇ ਆਪਣਾ ਅਲਟਰਾਸਾਊਂਡ ਕਰਾਉਣਾ ਤੇ ਉਹ ਵੀ ਡਾਕਟਰ ਸਾਹਿਬ ਨੇ ਲਿਖੀ ਹੈ। ਤੇ ਉਹ ਸੰਦੀਪ ਦੇ ਵੀ ਦੇਖਦੇ ਆ ਪੱਥਰੀ ਆਪਣਾ ਕਿੱਡੀ ਕੁ ਹੋਈ ਆ, ਤੇ ਫਿਰ ਉਹ ਵੇਖੀਏ ਵੀ ਕਿਉਂਕਿ ਇਹਨੇ ਮੈਡੀਸਨ ਖਾਧੀ ਸੀਗੀ ਪਹਿਲਾਂ ਤੇ ਵੇਖੋ ਫਰਕ ਪਿਆ ਕਿ ਨਹੀਂ। ਜੇ ਘਟੀ ਹੋਊ ਤੇ ਤਾਂ ਠੀਕ ਹੈ, ਲੈ ਲਾਂਗੇ ਹੋਰ ਮੈਡੀਸਨ। ਜੇ ਨਾ ਘਟੀ ਹੋਈ ਫਿਰ ਆਪਰੇਟ ਪੱਕਾ ਹੀ ਹੈ, ਫਿਰ ਅਗਲੇ ਮਹੀਨੇ ਵੇਖ ਲਾਂਗੇ, ਕਰ ਦਾਂਗੇ। ਇਹ ਕੀ ਤੂੰ ਲੱਗੀ ਪਾਉਣ? ਤੂੰ ਲੱਗੀ ਪਾਉਣ? ਅੱਛਾ ਅੱਛਾ। ਲੈ ਵੀ ਆਹ ਕਿਸੇ ਨੇ ਪਤਾ ਨਹੀਂ ਕੀ ਮਾਰਤਾ ਸੀ। ਆਹ ਵੀ ਆਹ ਲੀਕ ਪਈ ਹੈ, ਜ਼ਬਰਦਸਤ ਰੱਖਿਆ ਲੈ। ਆਹ ਲਾ ਕਿਸੇ ਨੇ ਪਤਾ ਨਹੀਂ ਕੀ ਮਾਰਦਾ, ਨਹੁੰ ਅੜਦਾ ਮੇਰਾ। ਕੰਪਾਊਂਡ ਬਾਜੀ ਉਹ ਤਾਂ ਨਿਕਲ ਜਾਣੀ, ਪਰ ਲੀਕ ਪਤਾ ਨਹੀਂ ਕਾਹਨਾਂ ਪੈ ਗਈ ਹੈ। ਇਹ ਮੈਨੂੰ ਲੱਗਦਾ ਕਿਸੇ ਨੇ ਨਹੀਂ ਪਾਈ, ਇਹ ਕੋਈ ਟਾਹਣੀ ਟੂਹਣੀ ਫਿਰ ਗਈ ਹੈ ਰੁੱਖਾਂ ਦੀ ਕੋਈ, ਉਹ ਫਿਰ ਗਈ। ਆ ਵੀ ਆਹ ਸਾਈਕਲ ਦੀ ਕਿਸੇ ਨੇ ਮੁੱਠੀ ਲਾਤੀ ਗੱਡੀ ਦੇ ਨਾਲ। ਸਤਿ ਸ਼੍ਰੀ ਅਕਾਲ ਬੁਲਾ ਦਿਓ ਦਾਦੂ ਨੂੰ ਤੇ ਇ- ਇੱਧਰ ਵੀ ਸਾਰਿਆਂ ਨੂੰ ਬੁਲਾ ਦਿਓ। ਲੈ ਸੈਂਡਲ ਲਾਤੇ। ਹੂੰ, ਕੋਈ ਕਹਿੰਦੇ ਸੈਂਡਲ ਨਹੀਂ ਪਾਉਂਦੇ, ਉਹ ਲਾਤੇ। ਬਸ ਆਉਂਦੇ ਆ ਸਾਰੀ ਬਸ। ਉਹ ਵੇ ਖੁੱਲਣ ਡਿਆ ਵੀ ਚਿਪੀਆਂ। ਲੈ ਵੀ ਚੱਲ ਪਏ ਆ ਘਰੋਂ ਹੁਣ, ਮਹਾਰਾਜ ਮਿਹਰ ਕਰੇ ਵੀ ਚਲੋ ਫਰਕ ਪੈ ਜੇ ਮੰਮੀ ਨੂੰ ਵੀ, ਕੋਈ ਵੀ ਪ੍ਰੋਬਲਮ ਨਾ ਆਵੇ ਤੇ ਨਾ ਇਹਦੀ ਵੀ। ਹੋਰ ਆਪਣਾ ਘਟ ਗਿਆ। ਹੱਥ ਪਰਾਂ ਕਰੀ, ਮੈਂ ਸ਼ੀਸ਼ਾ ਤਾਂ ਕਰਨਾ ਕੁੜੀ। ਖੁਸ਼ ਹੁੰਦੀ ਹੈ ਡੈਡੀ, ਉਹ ਝਾਤੀ ਮਾਰ ਕਿੰਨੀ ਖੁਸ਼ ਹੁੰਦੀ। ਤੇ ਬਾਏ ਕਰ ਦੋ ਹੁਣ, ਬਾਏ ਕਰ ਦੋ।
ਆ ਮੈਂ ਲੈ ਕੇ ਆਇਆ ਪਾਣੀ, ਕਿਉਂਕਿ ਉੱਥੇ ਅਲਟਰਾਸਾਊਂਡ ਜਿੱਥੋਂ ਕਰਾਉਣ ਡੇ ਆ ਉਹ ਇੱਕੋ ਗਲਾਸ, ਇੱਕ ਦੋ ਗਲਾਸ ਨੇ, ਉਹ ਮਾੜਾ ਜਿਹਾ ਧੋਂਦੇ ਆ ਪੀਣ ਡੈ ਪੈਂਦੇ, ਉਹ ਮਾੜਾ ਜਿਹਾ ਧੋਂਦੇ ਪੀਣ ਡੈ ਪੈਂਦੇ।
ਨਾ ਹੱਥ ਨਾ ਕਰਿਓ ਜੀ।
ਫਿਰ ਮੈਂ ਆਪਣਾ ਹੀ ਲੈ ਆਇਆ ਮੁੱਲ ਨਾਲ ਡਿਸਪੋਜ਼ਲ ਗਲਾਸ ਲੈ ਆਇਆ, ਮੈਂ ਕਿਹਾ ਨਾਲੇ ਗੁੜੀਆ ਪੀ ਲੂਗੀ ਪਾਣੀ ਸਾਫ਼ ਉੱਥੋਂ। ਮੈਂ ਰਵਿੰਦਰ ਦੇ ਸਾਹਮਣੇ ਰਵਿੰਦਰ ਦੇ ਸਾਹਮਣੇ ਹੋ ਜਾਂਦੀ ਅਲਟਰਾਸਾਊਂਡ। ਇੱਥੇ ਥੋੜਾ ਰਸ਼ ਘੱਟ ਹੁੰਦਾ, ਪਰ ਇੱਧਰ ਵੀ ਅੱਜ ਕਿਸਮਤ ਮਾੜੀ, ਰਸ਼ ਹੀ ਬਹੁਤ ਜ਼ਿਆਦਾ ਹੈ ਇੱਥੇ ਵੀ ਬਹੁਤਾ ਨਹੀਂ ਤੇ ਵੀਹ ਜਾਣੇ ਬੈਠੇ ਅੰਦਰ। ਮੈਂ ਕਿਹਾ ਹੁਣ ਘਰ ਨਹੀਂ ਜਾਣਾ, ਪੌਣਾ ਘੰਟਾ ਲੱਗਣਾ ਮਹਾਂ, ਤੇ ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ ਆ, ਰੁਕ ਜਾਂਦੇ ਹੁਣ। ਆਹ ਵੇਖੋ ਰਵਿੰਦਰ ਦਾ ਹਸਪੀਟਲ ਇੱਧਰ ਆਹ ਵਾਲਾ, ਤੇ ਉਹ ਸਾਹਮਣੇ ਹੁੰਦੀ ਆ ਅਲਟਰਾਸਾਊਂਡ ਇੱਧਰ। ਇਹ ਕੁੜੀ ਨੇ ਬੜਾ ਸਤਾਇਆ ਯਾਰ, ਇਹ ਕੁੜੀ ਨੇ ਬੜਾ ਸਤਾਇਆ। ਮੈਂ ਇਹਨੂੰ ਗੱਡੀ 'ਚ ਲੈ ਕੇ ਆ ਗਿਆ ਵਾਂ ਕਿਉਂਕਿ ਉੱਥੇ ਗਰਮੀ ਬਹੁਤ ਜ਼ਿਆਦਾ ਯਾਰ, ਏਸੀ ਉਸੀ ਹਾਂਜੀ। ਹੈਂ ਕੀ ਮਾਮ ਮਾਮ ਪੀਣਾ? ਮਾਮ ਮਾਮ ਪੀਣਾ, ਮਾਮ ਪੀਣਾ ਕਹਿੰਦਾ, ਮਾਮ ਪੀਣਾ। ਰੋਟੀ ਨੂੰ ਪਤਾ ਨਹੀਂ ਕੀ ਕਹਿੰਦੀ ਰਹਿੰਦੀ ਹੈ। ਰੋਟੀ ਨੂੰ ਕੀ ਕਹਿੰਦਾ? ਕਹੋ ਗੋਪੀ ਗੋਪੀ ਕੁਚੀ। ਹਾਂਜੀ ਆ ਗਏ ਜੇ, ਆ ਗਏ।
ਭਾਈ ਤੇਜ਼
ਕੀ ਬਣਿਆ ਹੈ? ਮੰਮੀ ਜੀ ਨੇ ਲੈ ਲਈ ਆ ਮੈਡੀਸਨ, ਗੁਰੂ ਨਾਨਕ ਹਸਪੀਟਲ ਤੋਂ ਦਵਾਤੀ ਹੈ ਮੈਡੀਸਨ ਵੀ। ਹੁਣ ਇੱਥੇ ਬਟਾਲੇ 'ਚ ਵੀ ਹੈਗਾ ਆ ਗੁਰੂ ਨਾਨਕ ਹਸਪੀਟਲ, ਤੇ ਉੱਥੋਂ ਦਵਾਤੀ ਹੈ ਮੈਡੀਸਨ। ਤੇ ਹੁਣ ਚੱਲੇ ਆ ਕਿਰਨ ਦੀਦੀ ਵੱਲ, ਉਹਦੇ ਮਤਲਬ ਬੇਟੇ ਦਾ ਪਤਾ ਲੈ ਆਈਏ, ਕਿਉਂਕਿ ਮੰਮੀ ਹੁਣੀ ਰਾਤ ਢਾਈ ਵਜੇ ਗਏ ਸੀਗੇ। ਉਹਦਾ ਮ- ਆਪਣਾ ਮੁੰਡਾ ਠੀਕ ਨਹੀਂ ਹੈਗਾ ਸੀ ਕਿਰਨ ਦਾ ਰਾਤ ਹੀ। ਤੇ ਮੈਂ ਤੇ ਡੈਡੀ ਹੁਣਾਂ ਨੂੰ ਆਖਿਆ, ਮੈਂ ਕਿਹਾ ਅਸੀਂ ਵੀ ਚੱਲਦੇ। ਡੈਡੀ ਕਹਿੰਦੇ ਨਹੀਂ, ਆਪਾਂ ਸਾਰੇ ਜਣਿਆਂ ਨੇ ਕੀ ਕਰਨਾ ਆ, ਤੇ ਅਸੀਂ ਚੱਲ ਜਾਂਦੇ, ਤੁਸੀਂ ਇੱਧਰ ਵੀ ਧਿਆਨ ਰੱਖੋ ਘਰ ਦਾ। ਫਿਰ ਅਸੀਂ ਘਰੇ ਰੁਕ ਗਏ ਤੇ ਡੈਡੀ ਤੇ ਮੰਮੀ ਚਲੇ ਗਏ ਸੀਗੇ। ਉਹ ਅਸਲ 'ਚ ਉਹਨੂੰ ਗੈਸ ਬਹੁਤ ਜ਼ਿਆਦਾ ਹੋ ਗਈ ਤੇ ਰੋਈ ਜਾਣ ਡਿਆ, ਰੋਈ ਜਾਣ ਡਿਆ, ਬਹੁਤ ਰੋਣ ਡਿਆ ਉਹਦਾ ਮੁੰਡਾ, ਅੱਤ ਹੋਈ ਪਈ ਸੀ। ਤੇ ਫਿਰ ਚਲੋ ਡੈਡੀ ਨੇ ਜਾ ਕੇ ਉੱਥੇ ਪਾਠ ਕੀਤਾ ਤੇ ਫਿਰ ਸੁੱਤਾ ਰਿਹਾ, ਫਿਰ ਤਿੰਨ ਕੁ ਘੰਟੇ ਲਗਾਤਾਰ ਸੁੱਤਾ। ਤੇ ਹੁਣ ਜਾ ਕੇ ਪਤਾ ਲੈਂਦੇ ਆ ਵੀ ਕਿੱਦਾਂ ਕੀ ਹਾਲ ਚਾਲ ਆ, ਕਿੱਦਾਂ ਠੀਕ ਆ। ਆਜੋ ਆਜੋ ਆਜੋ, ਭੱਜਿਆ ਭੱਜਿਆ ਹਰਗੁਣ, ਆਜਾ ਆਜਾ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਭੂਈ ਕੋ ਆ ਗਏ। ਕੋ ਭੂਈ, ਕੋ ਭੂਈ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਗਰਮੀ ਬੜੀ ਆ। ਬੱਤੀ ਆਉਂਦੀ ਕਿ ਨਹੀਂ ਆਉਂਦੀ? ਬੱਤੀ ਆਉਂਦੀ? ਵਾਹ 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 ਵਾਹ। ਠੰਡ ਹੈ, ਸੁੱਤਾ ਹੀ ਹੈ ਪੁੱਤ ਰਾਜਾ, ਰਾਜਾ ਸੁੱਤਾ ਹੈ ਜੀ। ਸਤਿ ਸ਼੍ਰੀ ਅਕਾਲ ਦੀਦੀ, ਖਾਣ ਦੇ ਰੋਟੀ? ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ, ਠੀਕ ਠਾਕ ਹੋ?
ਸੁੱਤਾ ਟਿੱਡੂ।
ਸੁੱਤਾ ਹੈ।
ਠੀਕ ਆ।
ਸਤਿ ਸ੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ। ਇਹ ਭੁੱਖ ਲੱਗੀ ਇਹਨੂੰ ਹੁਣ ਸ਼ੇਰ ਨੂੰ?
ਦੁੱਧੂ ਨਹੀਂ ਵੇਂਦਾ।
ਬੜਾ ਅਹ, ਬੱਕਰੀਆਂ ਨੂੰ ਬੜਾ ਕਰਦਾ ਸੀ, ਮੈਂ ਕਰਕੇ ਕਿਲਦਾ ਬਹੁਤ ਜ਼ਿਆਦਾ ਹਨਾ।
ਟਿੱਡੂ ਟਿੱਡੂ।
ਲੈ ਲੈ ਲੈ, ਐਵੇਂ ਚੈਂ ਚੈਂ ਕਰਨ ਡਿਆ ਈ।
ਦੁੱਧ ਲੱਗਣ ਡਿਆ ਕਿ ਹੁਣ?
ਹਾਂ, ਹੁਣੇ ਸੁੱਤਾ ਉੱਠਿਆ ਈ। ਭਾਜੀ ਹੁਣਾਂ ਦਾ ਮੀਟਰ ਵੀ ਨਹੀਂ ਲੱਗਣ ਡਿਆ ਵਿਚਾਰਿਆਂ ਦਾ, ਆਰ ਜੀ ਲੱਗਾ ਆ। ਆਰ ਜੀ ਤੁਹਾਨੂੰ ਪਤਾ ਉਹਦੇ ਦਸ ਰੁਪਏ ਪੰਦਰਾਂ ਰੁਪਏ ਯੂਨਿਟ ਹੁੰਦਾ ਆ। ਬਹੁਤ ਹਨੇਰੀ ਆਉਂਦੀ ਆ ਬਿੱਲ ਦੀ। ਮਹਾਰਾਜ ਜੀ ਰੱਖਾ ਦਾ, ਵੇਖੋ ਕਦੋਂ ਲੱਗਦਾ ਵਾ। ਹੁਣ ਪਤਾ ਪਤਾ ਕਰ ਰਹੇ ਕਿਤੇ ਨਹੀਂ ਲੱਗਣਾ। ਬਾਕੀ ਵੇਖੋ ਵੇਟ ਕਰਦੇ ਹੁਣ ਕੀ ਬਣਦਾ ਆ। ਇੱਧਰ ਤਾਂ ਨਹੀਂ ਕਿਤੇ ਪਿਆ? ਇੱਧਰ ਇੱਧਰ ਵੇਖਣਾ ਮੈਂ, ਇੱਥੇ ਤਾਂ ਹੈ ਨਹੀਂ ਕਿਤੇ ਵੀ। ਲੈ, ਉੱਧਰ ਤਾਂ ਨਹੀਂ ਕਿਤੇ ਪਿਆ? ਭਾਜੀ ਖੁਸ਼ ਹੋ ਗਏ ਗੱਲ ਕਰਕੇ। ਤੇ ਹੁਣੇ ਜੇ ਗਏ ਸੀ ਬਾਜ਼ਾਰ, ਇਹ ਬਾਜ਼ਾਰੋਂ ਹੋ ਕੇ ਆ ਗਏ ਨੇ। ਤੇ ਕਾਕਾ ਕਾਕਾ ਸੁੱਤਾ, ਇਹਨੇ ਗੇਜ ਪਾਤੀ ਉਹਨੂੰ ਗੋਦੀ ਦੇ ਵਿੱਚ ਬਹਾ ਬਹਾ ਕੇ ਨਾ ਇਹਨੇ ਗੇਜ ਪਾ ਲਈ। ਉਹ ਹੁਣ ਮੰਜੇ ਤੇ ਆਪਣਾ ਲੱਕ ਹੀ ਨਹੀਂ ਲਾਉਂਦਾ। ਉਹ ਕਹਿੰਦਾ ਚੁੱਕੋ ਹੁਣ। ਮੰਜੇ ਤੇ ਦੋ ਮਿੰਟ ਪਾਈਦਾ ਤੇ ਉਹ ਰੋਣ ਡਿਆ ਪੈਂਦਾ ਤੇ ਗੋਦੀ ਦੇ ਵਿੱਚ ਐ ਆਨੰਦ ਲੈਣ ਡਿਆ ਹੁੰਦਾ ਆ।
ਉਹ ਕਹਿੰਦਾ ਮਾਮਾ ਚੁੱਕੇ ਮੈਨੂੰ।
ਮਾਮਾ ਏਡਾ ਵਿਹਲਾ ਹੈ। ਨਹੀਂ ਕੋਈ ਨਹੀਂ, ਚੁੱਕ ਲਾਂਗੇ, ਹੱਸਣ ਡਿਆ। ਡੈਡੀ ਨੂੰ ਨਾ ਚੁਕਾਈ, ਪਲਾਟ 'ਚ ਬੈਠਾ ਹੀ ਵਿਹਲਾ ਕਰਦਾ ਰਹਿੰਦਾ ਕਿ ਨਹੀਂ?
ਆ ਚੁੱਕ ਛੱਡੇ ਉੱਥੇ ਟਾਈਮ ਪਾਸ ਹੋ ਜਾਂਦਾ।
ਆਹੋ, ਬੰਦਾ ਥੋੜਾ ਗੋਡੀ ਗਾਡੀ ਨਾਲੇ ਕਰੀ ਜਾਵੇ, ਨਾਲੇ ਚੁੱਕ ਛੱਡੇ। ਖਾ ਲੋ ਗਾ ਯਾਰ, ਮੁਕਾ ਦੋ ਗਾ, ਦੋ ਰਹਿ ਗਏ ਬਸ।
ਅੱਗੇ ਜੋ ਅੱਗੇ ਜੂਸ ਪੀ ਕੇ ਆਇਆ।
ਹੈਂ, ਖਾ ਲੋ ਗਾ।
ਹੈਂ?
ਦਹਾਂ ਦੇ।
ਦਹਾਂ ਦੇ ਦੇਣ ਡਿਆ ਅੱਧੀ ਦਰਜਨ।
ਹੂੰ। ਹੋਰ ਕੀ। ਭਾਜੀ ਹੁਣੀ ਚੱਲੇ ਆ ਦਵਾਈ ਲੈਣ ਕਾਕੇ ਦੀ, ਕਿਉਂਕਿ ਉਹ ਸਾਰੀ ਰਾਤ ਸੁੱਤਾ ਨਹੀਂ, ਲੈ ਵੀ ਠੀਕ ਨਹੀਂ ਆ। ਐ ਨਹੀਂ ਕਿਤੇ ਡੀਕਦਾ ਸੀ ਮੈਨੂੰ, ਡੀਕਦਾ ਸੀ ਪਤਾ ਹੈਂ।
ਅੱਛਾ,
ਅੱਜ ਕੀ ਬਣ ਲੱਗੀਆਂ ਫਲੀਆਂ ਹੈਂ?
ਆਲੂ ਪਨੀਰ।
ਤੇ ਉਹ ਵੀ ਲੀਵਰ ਚ ਨੁਕਸ ਜਿਹਾ ਆਇਆ।
ਚਾਹ ਪੀਣੀ ਤੇ ਉਹਨਾਂ ਨੂੰ ਕਹਿ ਦੋ ਫਿਰ ਤੁਹਾਡੀ ਮੈਂ ਉਹਨਾਂ ਨੂੰ ਦੇ ਦਿੱਤੀ।
ਤੂੰ ਦਿਖਾਈ ਨਾ ਹੁਣ, ਕੋਈ ਗੱਲ ਨਹੀਂ।
ਡੈਡੀ ਲੱਗੇ ਆ ਹਰ ਹਰਗਣ ਚੁੱਕਣ ਤੇ ਚੁੱਕ ਪਵਾ ਲਈ ਆ, ਲ- ਲੱਕ ਬੱਧਾ ਈ, ਉਹ ਲੈ
ਇਹ ਚੰਗਾ ਭਲਾ ਸੀ।
ਆਹ ਕੀਤਾ ਇਹਨੇ। ਕੈਮਰੇ ਇੱਕ ਧੁੰਦਲੇ ਹੋ ਜਾਂਦੇ, ਪਤਾ ਨਹੀਂ ਕੀ ਚੱਕਰ ਹੈ। ਲੈ ਲੈ ਲੈ,
ਫੇਰ ਕੀਤਾ, ਫੇਰ ਪਾਓ ਭੰਗੜਾ।
ਕਾਕਾ ਅੱਗੇ ਚੱਲਿਆ ਜੀ।
ਰੋਣਾ ਪਾ।
ਆਦਤ ਪਾਤੀ ਆ। ਉਹ ਗੋਦੀ ਦੇ ਵਿੱਚ ਕਹਿੰਦਾ ਮੈਨੂੰ ਚੁੱਕ ਛੱਡੋ, ਤੇ ਹੁਣ ਗੋਦੀ ਦੇ ਵਿੱਚ ਫੇਰ ਪਾਇਆ ਲੰਮੇ। ਹੂੰ।
ਨਾਲ ਲੱਤ ਨਿਕਲੀ ਉਹਦੀ।
ਮੈਂ ਵੀ ਆਖਿਆ, ਮੈਂ ਕਿਹਾ ਡੈਡੀ ਨੇ ਆਹ ਲਾ- ਮਤਲਬ ਆਹ ਕਿਉਂ ਬੰਨਿਆ ਸ਼ਾਲ ਜਿਹਾ ਮੂਵ ਲੱਕ ਨੂੰ ਆ।
ਉਹ
ਇਹ ਗੱਲ ਹੈ ਵੀ ਤੱਤੇ ਤੱਤੇ ਘਾਹ ਜਿਹੜਾ ਨਹੀਂ ਆ, ਉਹ ਮੂੰਹ ਮਲੀ ਜਾਵੇ ਨਾ, ਫਿਰ ਬੰਦਾ ਠੀਕ ਹੋ ਜਾਂਦਾ ਜਲਦੀ।
ਇੱਕਦਮ ਹੀ ਹੋਏ ਤੇ
ਹੂੰ। ਇਹ ਆ ਵੀ ਹੁਣ ਜੇ ਰਾਤ ਜੇ ਰਾਤ
ਮੁੜ ਕੇ ਡਰ ਜਿਹਾ ਲੱਗਦਾ ਰਹਿੰਦਾ।
ਹੁਣ ਇਹ ਆ ਵੀ ਰਾਤ ਹੀ ਅਸੀਂ ਰਹਿਣਾ, ਫਿਰ ਕੰਮ ਖਰਾਬ ਹੋਣਾ। ਬਾਕੀ ਚਲੋ ਮਹਾਰਾਜ ਮਿਹਰ ਰੱਖੇ। ਮੈਂ
ਉਹ ਤਾਂ ਕਹਿੰਦੇ ਚੁੱਕ ਨਹੀਂ ਹੈਗਾ, ਨਾੜ ਤੇ ਨਾੜ ਚੜ ਗਈ।
ਨਹੀਂ, ਪਿਛਲੇ ਕਮਰੇ 'ਚ ਸਵਾਲ ਦੇਣਾ ਉੱਥੇ।
ਉਧਰ ਹੁਣ ਤੁਰਿਆ ਨਹੀਂ ਜਾਂਦਾ ਵੇਲੇ। ਲੈ ਲੈ, ਹੌਲੀ ਹੌਲੀ ਜਾਣ, ਚੱਲ ਧਿਆਨ ਨਾਲ। ਇਹ ਰਾਤ ਨੂੰ ਵੇਖੀ ਜ਼ਿਆਦਾ ਮੱਤ ਵੱਜਣੀ ਡੈਡੀ ਦੀ, ਵੇਖੀ ਹੁਣ।
ਪੰਗਾ ਪੈ ਗਿਆ।
ਹੈਂ,
ਪੰਗਾ ਪੈ ਗਿਆ।
ਮੈਂ ਹਰਗੁਣ ਦਾ ਮਰਵਾਉਂਦੇ ਨਾ ਪੈਰ।
ਆ ਹਰਗੁਣ ਦਾ ਪੈਰ ਮਰਾਓ। ਆਹੋ ਆਹੋ, ਧੁੰਦਲੇ ਕੈਮਰੇ ਬੜੇ ਹੋਏ ਰਹਿੰਦੇ, ਲੈ ਆ ਕੈਮਰੇ ਜਿਹੇ ਵੀ ਧੁੰਦਲੇ ਆ। ਆ ਹੁਣ ਹੋਇਆ ਕਲੀਅਰ। ਬਣਨ ਲੱਗਿਆ ਜੀ ਚੌਲ ਤੇ ਨਾਲ ਹੋਰ ਪਤਾ ਨੀ ਕੀ ਚੀਜ਼ ਉਹ ਸੱਚ ਨਾਲ ਫਲੀਆਂ ਬਣਨੀਆਂ ਵਾ।
ਏ ਤੂੰ ਬਾਹਰ ਦੇਖ ਪਣਾ
ਇੱਧਰ ਆ ਜਾ, ਜਾ ਰੋਟੀ ਲੈ ਕੇ ਆ ਮੇਰੀ, ਜਾ ਮੰਮਾ ਨੂੰ ਕਹੋ ਰੋਟੀ ਲਿਆ ਕੇ ਦੋ। ਚੱਲ ਚੱਲ ਚੱਲ, ਆ ਜਾਂਦੀ। ਚੱਲ ਇਹ ਚੌਲ ਕਿਉਂ ਨਹੀਂ ਖਾਣੇ?
ਆਹ ਪੁੱਤ ਤੇਰੇ ਵਾਸਤੇ ਹੀ ਆ, ਮੈਂ ਤੈਨੂੰ ਦੇਣ ਲੱਗੀ।
ਮੈਂ ਚੌਲ ਖਾਣੇ ਨੇ ਇੱਥੇ ਭਾਲ ਦੇਣੇ ਤੇ ਮੈਂ ਖਵਾਈ ਜਾਂਦਾ ਫਿਰ। ਮੇਰੇ ਤਾਂ ਫੇਵਰੇਟ ਆ। ਵਾਹ ਠੰਡੀ ਵਗਣ ਡਈ ਨਾ, ਤੁਰਿਆ ਜਾਣ ਨਹੀਂ ਡਿਆ ਤੇ ਦੱਸ ਲੈ। ਓਏ ਓਏ
ਇੱਧਰ ਲਾ ਕੇ ਤੇ ਆ ਜਾਓ, ਪਿੱਛੇ ਨੂੰ ਮੁੜ ਕੇ ਨਾ ਵੇਖਿਓ।
ਆ ਇਹ ਕਹਿੰਦੇ ਟੂਣਾ ਜਿਹਾ ਹੁੰਦਾ ਵਾ, ਕਹਿੰਦੇ ਜਿਹਦਾ ਦਾਦਾ ਦਾਦੀ ਤੇ ਨਾਨਾ ਨਾਨੀ ਹੋਣ ਨਾ, ਤੇ ਲੱਕ ਦੇ ਵਿੱਚ ਲੱਤ ਮਰਾਈਏ ਨਾ ਤੇ ਫਿਰ ਇਹ ਚੁੱਕ ਜਿਹੜੀ ਠੀਕ ਹੋ ਜਾਂਦੀ ਹੈ। ਤੇ ਹਰਗੁਣ ਹਰਗੁਣ ਨੇ ਇਹ ਕੰਮ ਕਰਨਾ।
ਏਦਾਂ ਹੀ ਕਿ ਜਾਂ ਉਂਝ?
ਬਹਿ ਜਾਓ, ਬਹਿ ਜਾਓ, ਬਹਿ ਜਾਓ। ਇੱਕ ਨਹੀਂ, ਇੱਕ
ਇੱਕੋ ਮਾਰਨੀ ਦੀ ਆ,
ਇੱਕ ਦੋ।
ਕਿੰਨੀਆਂ ਮਾਰਨੀਆਂ ਦੇ? ਪੰਜ। ਚਲ ਸਹੀ ਹੈ, ਜਾਓ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਡਿੱਗਣਾ ਪਿਓ।
ਤੂੰ ਅੱਗਾ ਪਰੇ ਹੋ ਜਾ ਜਾਣ ਦੇ।
ਅੱਛਾ ਮੈਂ ਰੋਟੀ ਖਾ ਲਈ, ਹੁਣ ਸੰਦੀਪ ਖਾਵੇ ਫਿਰ ਚੱਲੀਏ ਗਾਂਹ ਯਾਰ, ਗਰਮੀ ਬਹੁਤ ਆ, ਨਾਲੇ ਘਰੇ ਚੱਲੀਏ ਆਪਾਂ ਵੀ ਆਪਣੇ। ਮੇਰੇ ਹਰਗੁਣ ਨੂੰ ਨਾ ਇੱਕ ਗਾਣਾ ਬੜਾ ਪਸੰਦ ਆ, ਵੇਖਿਓ ਸਹੀ। ਹਰਗੁਣ ਗਾਣਾ ਗਾ ਦਈਏ ਇੱਕ ਵਧੀਆ ਜਿਹਾ, ਚਲੋ ਗਾਈਏ। ਕੁੜੀਏ ਕਿਸਮਤ ਪੁੜੀਏ ਤੈਨੂੰ ਇੰਨਾ ਪਿਆਰ ਦਿਆਂ। ਚੱਲ ਨਹੀਂ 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 ਨਹੀਂ, ਇਹ ਗਾਣਾ ਮੈਂ ਜੇ ਸੁਣਾਉਂਦਾ ਨਾ ਤੇ ਰੋਣ ਡੈ ਪੈਂਦੀ। ਚੱਲ ਨਹੀਂ ਨਹੀਂ, ਫਿਰ ਗਿੱਧਾ ਪਾ ਦੋ। ਚੱਲ ਨਹੀਂ ਸੁਣਾਉਂਦਾ, ਜਾਂ ਬਸ਼ੀ ਪਾ ਦੋ ਪਾਪਾ ਨੂੰ, ਪਾਪਾ ਨੂੰ ਬਸ਼ੀ ਪਾ ਦੋ। ਆ ਆ ਮੇਰੀ ਧੀ ਆ, ਇਹ ਤੇ ਮੇਰੀ ਧੀ ਆ। ਲੈ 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 ਗਾਣਾ ਸੁਣਾਇਆ ਮੈਂ। ਉਹ ਕੁੜੀਏ ਕਿਸਮਤ ਪੁੜੀਏ ਤੈਨੂੰ ਇੰਨਾ ਪਿਆਰ ਕਰਾਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਤੇ ਉਹ ਗਾਣਾ ਵੀ ਨਹੀਂ ਅਜੇ ਪੂਰਾ ਹੁੰਦਾ, ਪਹਿਲਾਂ ਰੋਣ ਡਿਆ ਪੈਂਦੀ। ਡੈਡੀ ਚਲੇ ਗਏ ਨੇ ਘਰੇ ਤੇ ਆਪਾਂ ਵੀ ਹੁਣ ਘਰੇ ਚੱਲੇ ਗਏ, ਡੈਡੀ ਵੇਟ ਕਰਦੇ ਹੋਣੇ ਆ।
ਗਾਂਹ ਹੋ ਕੇ ਨੀ ਨਾ ਬੈਠਾ ਗਿਆ।
ਚਾਬ- ਚਾਬੀ ਸੱਚ ਡੈਡੀ ਕੋਲ ਹੀ ਹੈ ਨਾ ਘਰ ਦੀ, ਇਹ ਨਾ ਵਿਚਾਰਾ ਬਾਹਰ ਬੈਠਾ ਹੋਵੇ ਜਾ ਕੇ, ਉਹਦਾ ਡੈਡੀ ਕੋਲ ਹੀ ਉਦੋਂ ਆ, ਡੈਡੀ ਕੋਲ ਹੀ।
ਤੇਰਾ ਹੀ ਆਇਆ ਬਾਅਦ ਚ।
ਉਹ ਚੁੱਪ ਕਰ ਗਈ ਤੇਰਾ ਤੇਰਾ ਡਾਂਸ ਵੇਖ ਕੇ ਤੇ ਚੁੱਪ ਕਰ ਗਈ।
ਹੱਸਣ ਵਾਲੇ ਜ਼ੋਰ ਧਰਿਆ ਵਾ। ਚਲੋ ਚੱਲੀਏ ਗਾਂਹ। ਮੈਂ ਡਾਂਸ ਕਰਨ ਡਿਆ, ਡਾਂਸ। ਚੱਲ ਜੇ ਕੋਈ ਨਹੀਂ ਜਾਂਦਾ ਨਾ,
ਤੂੰ ਆਪਣੇ ਚੁੱਪੇ ਕਾਲੇ ਹੋ ਗਿਆ ਹੈਂ।
ਚੱਲ ਆਪਾਂ ਚੱਲੀਏ ਗਾਂਹ, ਜਿਹੜੀ ਸਿੱਧੀ ਗੱਲ। ਅੰਬ ਸੁੱਕ ਸੜ ਗਏ ਕਿ ਮੈਂ ਹੀ ਫਰਿੱਜ ਚੋਂ ਕੱਢੇ ਬਾਹਰ।
ਉਦੋਂ ਦਾ ਜਦੋਂ ਦਾ ਮੈਂ ਉਦੋਂ ਦਾ ਹੀ ਇਹ ਕਾਲੇ ਹੀ ਹੋ ਗਏ ਪਏ। ਉਹ ਕੱਲ ਖਰਬੂਜਾ ਕੱਢਿਆ ਨੂੰ ਉੱਲੀ ਲੱਗ ਗਈ ਸੀ ਤੇ ਕਹਿੰਦਾ ਹੀ ਕੋਈ
ਤੁਸੀਂ ਵੈਸੇ ਮੈਂ ਵੈਸੇ ਦੱਸ ਸਮਾਨ ਓਵਰ ਓਵਰਲੋਡ ਲੈ ਆਉਂਦੇ, ਜ਼ਿਆਦਾ ਜ਼ਿਆਦਾ ਲੈ ਆਉਂਦੇ।
ਉਹ ਨਹੀਂ ਆਈ ਅੱਜ ਅੱਧਾ ਕਿਲੋ ਇਹ ਤੋਂ ਹੋਰ ਓਵਰ ਕਿਲੋ
ਨਹੀਂ ਤੁਹਾਨੂੰ ਪਤਾ ਜੇ ਕੋਈ ਨਹੀਂ ਖਾਂਦਾ ਫਿਰ ਨਾ ਲਿਆਓ, ਐਵੇਂ ਯਾਰ ਪਏ ਰਹਿੰਦੇ, ਖਰਾਬ ਹੋ ਜਾਂਦੇ, ਫਾਇਦਾ ਕੋਈ ਨਹੀਂ ਹੈਗਾ।
ਹੈਂ।
ਚੱਲ ਠੀਕ ਆ ਮੰਮੀ, ਆਪਾਂ ਚੱਲੇ ਫਿਰ।
ਮੈਂ ਤੂੰ ਵੀ ਕਿੱਥੇ ਚੱਲਿਆ?
ਆਹ ਨਹੀਂ ਚੱਲੀਏ ਯਾਰ, ਡੈਡੀ ਦਾ ਵਿਚਾਰਾ ਤੁਹਾਨੂੰ ਪਤਾ ਚੁੱਕ ਪੈ ਗਈ ਯਾਰ, ਉਹ ਵੇਖਣਾ ਪੈਣਾ ਹਿਸਾਬ ਕਿਤਾਬ, ਸੁੰਡ ਸੰਡ ਬਣਾ ਕੇ ਦਈਏ ਉਹਨੂੰ, ਜਾਂ ਫਿਰ ਮੈਂ ਤੇਲ ਤੂਲ ਮਲਦਾ ਲੱਕ ਨੂੰ ਉਹਦੇ ਚੰਗੀ ਤਰ੍ਹਾਂ।
ਆਂਦੀ ਬਣਾਉਣੀ ਸਮਝ ਕੇ ਮੇਰੇ ਵਾਂਗੂ ਕਾਲੇ ਨਾ ਕਰਨੀ।
ਨਹੀਂ ਨਹੀਂ ਜਾਂਚ ਹਾਂ ਨਾ ਹੋਵੇ ਤੇ ਮੰਮਾ ਇਹਨੂੰ ਪੁੱਛ ਲਓ ਸੰਦੀਪ ਨੂੰ।
ਬਹਿ ਜਾ।
ਅਸੀਂ ਪਹੁੰਚ ਗਏ ਹਾਂ ਘਰੇ ਤੇ ਆ ਆਪਣੇ ਘਰ ਦੇ ਬੈਕ ਸਾਈਡ ਨਾਲ ਹੀ ਪਿਛਲੇ ਬੰਨੇ ਚਰਚ ਲੱਗਾ ਆ, ਕਿਉਂਕਿ ਖਾਲੀ ਪਲਾਟ ਹੈ ਨਾ ਤੇ ਉੱਥੇ ਚਰਚ ਲਾ ਦਿੰਦੇ ਆ ਵੀ।
ਡੈਡੀ ਦੇ ਵੇਖੀਏ ਕਿੱਦਾਂ ਕੀ ਹਾਲ ਚਾਲ ਹੈ ਡੈਡੀ ਦਾ, ਬਹੁਤ ਮੰਦਾ ਹਾਲ, ਕਿਉਂਕਿ ਡੈਡੀ ਜੀ ਇਹ ਸਵੇਰੇ ਪਤਾ ਲੱਗਣਾ ਹੁਣ ਤੇ ਫਿਰ ਵੀ ਥੋੜਾ ਬਹੁਤਾ ਤੁਰੇ ਫਿਰਦੇ ਆ ਨਾ, ਤੇ ਸਵੇਰੇ ਪਤਾ ਲੱਗਣਾ ਦਰਦ ਦਾ। ਮਾਹੌਲ ਚਾਲ
ਹੁਣ ਤੇ ਦਰਦ ਟੀਕਾ ਲਵਾ ਆਇਆ।
ਕਿਹਦੇ ਕੋਲ? ਸਮਝ ਡਾਕਟਰ ਕੋਲ?
ਹੂੰ।
ਅੱਛਾ ਅੱਛਾ। ਪਤਾ ਨਹੀਂ ਡੈਡੀ ਜੀ ਇਦਾਂ ਕਿਉਂ ਕਰਦੀ, ਚੀਕਾਂ ਬੜੀਆਂ ਮਾਰਦੀ ਯਾਰ ਹੁਣ ਇਹ ਨਾ ਬਹੁਤ ਜ਼ਿਆਦਾ, ਇਹ ਚੀਕਾਂ ਇੰਨੀਆਂ ਕੁ ਜ਼ਿਆਦਾ ਮਾਰਦੀ ਨਾ, ਪਤਾ ਨਹੀਂ ਇਹਨੂੰ ਕੀ ਹੁੰਦਾ ਜੀ।
ਹਾਂ।
ਆ ਲੈ ਲੈ ਓਏ ਐਵੇਂ ਹੀ। ਮੈਂ ਹੁਣ ਬਣਾਦਾ ਡੈਡੀ ਨੂੰ ਸੁੰਡ, ਤੇ ਮੈਂ ਕਿਹਾ ਡਿਊਟੀਆਂ ਆਪਣੀਆਂ ਲੱਗ ਗਈਆਂ, ਵੰਡੀਆਂ ਗਈਆਂ ਨੇ। ਮੈਂ ਕਿਹਾ ਤੂੰ ਇੱਦਾਂ ਕਰ ਹਰਗੁਣ ਨੂੰ ਸਵਾ ਦੇ, ਨਹੀਂ ਤੇ ਮੈਂ ਹਰਗੁਣ ਇਸ ਟਾਈਮ ਮੇਰੇ ਕੋਲ ਸੌਂਦੀ ਹੈ। ਮੈਂ ਫਿਰ ਇੱਦਾਂ ਕਰ ਹਰਗੁਣ ਨੂੰ ਤੂੰ ਸਵਾ ਦੇ। ਕਹਿੰਦੀ ਚੱਲ ਮੈਂ ਹਰਗੁਣ ਨੂੰ ਸਵਾ ਦਿੰਦੀ, ਤੁਸੀਂ ਸੁੰਡ ਬਣਾ ਦਿਓ। ਇੱਦਾਂ ਹੀ ਫਿਰ ਰਲ ਮਿਲ ਕੇ ਕੰਮ ਚੱਲਦਾ ਹੈ ਭਾਈ। ਲੈ ਵੀ ਮਿੱਤਰਾ ਲਾਲ ਕਰਤੀ, ਇੱਦਾਂ ਕਰਕੇ ਕਰੀਦੀ ਜਿੰਨੀ ਕੁ ਜਾਂਚ ਆਪਾਂ ਨੂੰ। ਲੈ ਵੀ ਮਿੱਤਰਾ, ਲੈ ਵੀ ਕਰਤਾ ਕੰਮ ਮਿੱਤਰਾਂ ਨੇ ਫਤਿਹ, ਸੁੰਡ ਬਣਾਤੀ ਤੇ ਇਹ ਗੁੜ ਆ, ਗੁੜ ਪਾਇਆ ਵਿੱਚ। ਹਾਂਜੀ ਆਹ ਚੀਜੀ ਦਾਦਾ ਕੋਲ ਚੀਜੀ, ਆਹ ਡੈਡੀ ਜੀ ਖਾ ਲਓ। ਹਾਂ ਚੀਜੀ ਚੀਜੀ ਹੈਂ, ਤੇ ਦੁੱਧ ਤੈਨੂੰ ਲਿਆ ਕੇ ਦਿੱਤਾ, ਤੂੰ ਤੇ ਆਪ ਨਹੀਂ ਪੀਂਦੀ। ਮੰਮੀ ਦਾ ਦਿਲ ਨਹੀਂ ਕਰਨ ਡਿਆ ਰਾਤ ਰਹਿਣ ਨੂੰ, ਕਿਉਂਕਿ ਡੈਡੀ ਅੱਜ ਠੀਕ ਨਹੀਂ ਹੈਗੇ।
ਲਾਈਟਾਂ ਬੰਦ ਕਰ ਦਈਏ ਬਾਹਰ, ਕੰਬਲ ਵੀ ਲਿਆਂਦੇ।
ਕਿਹੜੀ ਬਾਹਰ ਦੀ ਲਾਈਟ ਕਰ ਦਿੰਦਾ, ਕੰਬਲ ਆ ਸੱਚ, ਕੰਬਲ ਲਿਆਉਣਾ ਯਾਰ, ਇਕੱਠੇ ਚੁਕਾ ਦਈਏ। ਕੰਬਲ ਦਾ ਚੇਤਾ ਭੁੱਲ ਗਏ। ਇੱਕੋ ਏਸੀ ਲਾਈਦਾ, ਮੈਂ ਕਿਹਾ ਵੀ ਬਿੱਲ ਬੜਾ ਆਉਂਦਾ ਭਰਾਵਾ, ਬਚਾਉਣਾ ਚਾਹੀਦਾ ਹੈ ਜਿੰਨਾ ਬਚ ਜੇ, ਕਿ ਨਹੀਂ ਵੀ ਪੈਸਾ ਜਿੰਨਾ ਬਚ ਬਚਾਉਣਾ ਚਾਹੀਦਾ ਹੈ। ਚੱਲ ਵੀ ਸ਼ੇਰਾ, ਆ ਵੀ ਲਾਈਟ ਆਫ ਕਰ ਦਈਏ। ਹਾਂ ਹੁਣ ਬਣੀ ਗੱਲ। ਚਲੋ ਵੀ ਸ਼ੇਰਾ, ਓਕੇ ਜੀ। ਜੇ ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟਾਟਾ।
ਬਾਰਿਸ਼ ਆ ਗਈ ਬਾਰਿਸ਼।
ਹੈਂ ਕਿੱਥੇ ਆ?
ਕਿੱਥੇ ਆਈ?
ਕਦੋਂ ਆਈ ਬਾਰਿਸ਼? ਆਇਆ ਨੀ ਖੜਾਕ?
ਆਉਣ ਦੀ ਨਿੱਕੀ ਨਿੱਕੀ ਆਉਣ ਦੀ।
ਉਹ ਨਹੀਂ ਆਉਂਦੀ, ਉਹ ਆਪਣਾ ਚਰਚ ਦੀ ਆਵਾਜ਼ ਆਉਣ ਡਈ ਆ ਲਾਗੇ।
ਨਹੀਂ ਆਉਣ ਦੀ ਬਾਰਿਸ਼।
ਬਾਰਿਸ਼ ਚੰਗੀ ਠੋਕ ਕੇ ਪੈਣ ਡਈ। ਮੈਂ ਵੈਸੇ ਲਾਇਆ ਸਾ ਏਸੀ ਨਾਲ ਹੀ ਅਠਾਈ ਤੇ ਲੱਗ ਗਿਆ ਈ। ਤੇ ਇਹ ਮਸਲਾ ਤਿੰਨ ਵਜੇ ਦੀ ਪੈਣ ਡਈ ਹੈ ਤੇ ਹੁਣ ਪੰਜ ਵੱਜ ਗਏ ਜੀ।